ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਇਹ ਪੰਜਾਬੀ ਲੋਕ ਗੀਤ ਬਹੁਤ ਪਿਆਰਾ ਹੈ ਤੇ ਪਤੀ ਅਤੇ ਪਤਨੀ ਦਾ ਹੈ। ਸਵਾਲ ਜਵਾਬ ਹਨ। ਪਤਨੀ ਆਪਦੇ ਪਤੀ ਨੂੰ ਚੀਜ਼ਾਂ ਦੀ ਮੰਗ ਕਰਦੀ ਹੈ ਤੇ ਉਹ ਅੱਗੋਂ ਕੀ ਕਹਿੰਦਾ ਹੈ, ਸੁਣੋ ਤੇ ਸਾਰੇ ਹੀ ਦਰਸ਼ਕ ਇਸ ਦਾ ਆਨੰਦ ਮਾਣੋ ਜੀ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਵੀ ਮੈਂ ਕੋਈ ਨਵੀਂ ਵੀਡੀਓ ਅਪਲੋਡ ਕਰਦੀ ਹਾਂ ਤੇ ਉਦੋਂ ਫਿਰ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਜਿਹੜੇ ਮੇਰੇ ਦਰਸ਼ਕ ਮੇਰਾ ਚੈਨਲ ਵੇਖਦੇ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਜਿਹੜੇ ਨਵੇਂ ਆਏ ਹਨ, ਉਹ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ। ਤੇ ਇਹ ਪੰਜਾਬੀ ਲੋਕ ਗੀਤ ਹੈ ਤੇ ਇਸ ਦਾ ਆਨੰਦ ਮਾਣੋ ਜੀ। ਕੈਂਠਾ ਘੜੀ ਦਾ ਬੀਬਾ, ਕੈਂਠਾ ਘੜੀ ਦਾ ਸੋਹਣੀ ਦਾ, ਵਿੱਚੇ ਘੜੀ ਦੀ ਬੀਬਾ ਭੁਗਤੀ ਮੇਰੀ। ਸੋਨਾ ਮਹਿੰਗਾ ਗੋਰੀਏ, ਸੋਨਾ ਮਹਿੰਗਾ ਸੋਹਣੀ ਦਾ, ਨਹੀਂ ਓ ਘੜੀ ਦੀ ਗੋਰੀਏ ਭੁਗਤੀ ਤੇਰੀ। ਅੰਗ ਦਾ ਪਤਲਾ ਬੀਬਾ, ਅੰਗ ਦਾ ਪਤਲਾ ਸੋਹਣੀ ਦਾ, ਕੀਕਰ ਚੜ੍ਹੇਗਾ ਬੀਬਾ ਰਾਮ ਪਹਾੜੀ। ਅੰਗ ਦਾ ਪਤਲਾ ਗੋਰੀਏ, ਅੰਗ ਦਾ ਪਤਲਾ ਸੋਹਣੀ ਦਾ, ਲਿਫ ਲਿਫ ਚੜ੍ਹਾਂਗਾ ਗੋਰੀਏ ਰਾਮ ਪਹਾੜੀ। ਤੂੰ ਵੀ ਖਚਰਾ ਬੀਬਾ, ਤੂੰ ਵੀ ਖਚਰਾ ਸੋਹਣੀ ਦਾ, ਮੈਂ ਵੀ ਖਚਰੀ ਬੀਬਾ 12 ਤਾਲੀ। ਲੰਮਾ ਵੇਹੜਾ ਬੀਬਾ, ਕੱਚਾ ਚੌਂਕਾ ਸੋਹਣੀ ਦਾ, ਓਥੇ ਛੱਤੀ ਦੀ ਬੀਬਾ ਮੇਰੀ ਟਾਰੀ। ਇੱਟ ਮਹਿੰਗੀ ਗੋਰੀਏ, ਇੱਟ ਮਹਿੰਗੀ ਸੋਹਣੀ ਦੀ, ਨਹੀਂ ਓ ਛੱਤੀ ਦੀ ਗੋਰੀਏ ਟਾਰੀ ਤੇਰੀ। ਅੰਗ ਦਾ ਪਤਲਾ ਬੀਬਾ, ਅੰਗ ਦਾ ਪਤਲਾ ਸੋਹਣੀ ਦਾ, ਕੀਕਰ ਚੜ੍ਹੇਗਾ ਬੀਬਾ ਰਾਮ ਪਹਾੜੀ। ਮੈਂ ਵੀ ਅੰਗ ਦਾ ਪਤਲਾ ਗੋਰੀਏ, ਅੰਗ ਦਾ ਪਤਲਾ ਸੋਹਣੀ ਦਾ, ਲਿਫ ਲਿਫ ਚੜ੍ਹਾਂਗਾ ਗੋਰੀਏ ਰਾਮ ਪਹਾੜੀ। ਤੂੰ ਵੀ ਖਚਰਾ ਬੀਬਾ, ਤੂੰ ਵੀ ਖਚਰਾ ਸੋਹਣੀ ਦਾ, ਮੈਂ ਵੀ ਖਚਰੀ ਬੀਬਾ ਰਾਜੇ ਬੇਟੀ।
ਰੱਤਾ ਪਲੰਗ ਬੀਬਾ, ਰੱਤਾ ਪਲੰਗ ਸੂਣੀ ਦਾ, ਆ ਕੇ ਬਹਿ ਜੋ ਬੀਬਾ ਛੇਜਾਂ ਮੇਰੀ। ਰੱਤਾ ਪਲੰਗ ਗੋਰੀਏ, ਰੱਤਾ ਪਲੰਗ ਸੂਣੀ ਦਾ, ਮੈਂ ਨਾ ਬਹਿੰਦਾ ਗੋਰੀਏ ਛੇਜਾਂ ਤੇਰੀ। ਅੰਗ ਦਾ ਪਤਲਾ ਬੀਬਾ, ਅੰਗ ਦਾ ਪਤਲਾ ਸੂਣੀ ਦਾ, ਕੀ ਕਰ ਚੜ੍ਹੇਗਾ ਬੀਬਾ ਰਾਮ ਪਹਾੜੀ। ਅੰਗ ਦਾ ਪਤਲਾ ਗੋਰੀਏ, ਅੰਗ ਦਾ ਪਤਲਾ ਸੂਣੀ ਦਾ, ਓ ਲਿਫ ਲਿਫ ਚੜ੍ਹੂੰਗਾ ਗੋਰੀਏ ਰਾਮ ਪਹਾੜੀ। ਓ ਤੂੰ ਵੀ ਖਚਰਾ ਬੀਬਾ, ਤੂੰ ਵੀ ਖਚਰਾ ਸੂਣੀ ਦਾ, ਓ ਮੈਂ ਵੀ ਖਚਰੀ ਬੀਬਾ ਰਾਜੇ ਰਾਣੀ। ਜੰਮੂ ਨੌਕਰ ਬੀਬਾ, ਜੰਮੂ ਨੌਕਰ ਸੂਣੀ ਦਾ, ਦਮ ਮੈਨੂੰ ਭੇਜੀਂ ਬੀਬਾ ਮੇਰੀ ਵਾਰੀ। ਜੰਮੂ ਰਾਜਾ ਗੋਰੀਏ, ਜੰਮੂ ਰਾਜਾ ਸੂਣੀ ਦਾ, ਓ ਦਮ ਨਾ ਦੇਂਦਾ ਗੋਰੀਏ ਤੇਰੀ ਵਾਰੀ। ਓ ਅੰਗ ਦਾ ਪਤਲਾ ਬੀਬਾ, ਅੰਗ ਦਾ ਪਤਲਾ ਸੂਣੀ ਦਾ, ਕੀ ਕਰ ਚੜ੍ਹੇਗਾ ਬੀਬਾ ਰਾਮ ਪਹਾੜੀ। ਅੰਗ ਦਾ ਪਤਲਾ ਗੋਰੀਏ, ਅੰਗ ਦਾ ਪਤਲਾ ਸੂਣੀ ਦਾ, ਲਿਫ ਲਿਫ ਚੜ੍ਹਾਂਗਾ ਗੋਰੀਏ ਰਾਮ ਪਹਾੜੀ। ਹੋ ਤੂੰ ਵੀ ਖਚਰਾ ਬੀਬਾ, ਤੂੰ ਵੀ ਖਚਰਾ ਸੂਣੀ ਦਾ, ਹੋ ਮੈਂ ਵੀ ਖਚਰੀ ਬੀਬਾ 12 ਤਾਲੀ। ਓ ਮੈਂ ਵੀ ਖਚਰੀ ਬੀਬਾ 12 ਤਾਲੀ। ਓ ਮੈਂ ਵੀ ਖਚਰੀ ਬੀਬਾ 12 ਤਾਲੀ।
ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤੇ ਤੁਸੀਂ ਇਹਦਾ ਆਨੰਦ ਮਾਣੋ ਤੇ ਮੈਨੂੰ ਦਿਓ ਆਗਿਆ ਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ, ਕਿਉਂਕਿ ਉਹ ਵਿਚਾਰੀ ਮੰਗਾਂ ਦਾ ਮੰਗਦੀ ਹੈ, ਪਰ ਜਿਹੜਾ ਦੋਵੇਂ ਹੀ ਖਚਰੇ ਰਲ ਗਏ। ਜਿਹੜਾ ਹੁਣ ਪਤੀ ਹੈ, ਉਹ ਕਹਿੰਦਾ ਹੈ ਵੀ ਮੈਨੂੰ ਕੁਛ ਮਿਲਦਾ ਨਹੀਂ, ਪਰ ਪਤਨੀ ਵੀ ਅੱਗੋਂ ਕਹਿੰਦੀ ਹੈ ਵੀ ਮੈਂ ਵੀ ਬਹੁਤ ਖਚਰੀ ਹਾਂ, ਜੇ ਤੂੰ ਖਚਰਾ ਹੈ ਤਾਂ, ਪਰ ਛੱਡੂੰਗੀ ਲੈ ਕੇ। ਇਹ ਹੈ ਇੱਕ ਪੰਜਾਬੀ ਲੋਕ ਗੀਤ ਤੇ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਤੇ ਮੈਨੂੰ ਦਿਓ ਆਗਿਆ।
ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।